ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਕਮਲਸ ਪੰਜਾਬੀ ਹੋਮਲੀ ਰੈਸਿਪੀਜ਼ 'ਚ। ਅੱਜ ਬਹੁਤ ਵਧੀਆ ਇੱਕ ਬੇਸਣ ਤੇ ਦਹੀਂ ਨੂੰ ਪਾ ਕੇ ਇੱਕ ਸਬਜ਼ੀ ਦੀ ਰੈਸਪੀ ਮੈਂ ਬਣਾਉਣ ਲੱਗੀ ਹਾਂ। ਜੇ ਪਸੰਦ ਆਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਨਏ ਹੋ, ਅੱਜ ਪਹਿਲੀ ਵਾਰ ਮੇਰਾ ਵੀਡੀਓ ਦੇਖ ਰਹੇ ਹੋ, ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਮੈਨੂੰ ਸਪੋਰਟ ਕਰੋ ਮੇਰੇ ਚੈਨਲ ਨੂੰ ਗਰੋ ਕਰਨ ਲਈ। ਇੱਥੇ ਮੇਰੇ ਕੋਲ ਇੱਕ ਕੇਕ ਟਿਨ, ਇਹਨੂੰ ਗਰੀਸ ਕਰ ਲਓ। ਤੁਸੀਂ ਜੇ ਕੇਕ ਟਿਨ ਨਹੀਂ ਆ ਤਾਂ ਇੱਕ ਥਾਲੀ ਵੀ ਯੂਜ਼ ਕਰ ਸਕਦੇ ਹੋ। ਤੇ ਇੱਕ ਭਾਂਡੇ 'ਚ ਲਓ ਹੁਣ 1 ਕੱਪ ਬੇਸਣ ਦਾ ਜਾਂ ਇੱਕ ਕੌਲੀ ਦਾ ਮੈਜ਼ਰਮੈਂਟ ਲੈ ਲਓ। ਉਹਦੇ ਵਿੱਚ ਪਾਓ ਥੋੜੀ ਜਿਹੀ ਕਸੂਰੀ ਮੇਥੀ, 1/4 ਚਮਚ ਜ਼ੀਰਾ ਪਾਊਡਰ ਦਾ, 1/4 ਚਮਚ ਹਲਦੀ ਪਾਊਡਰ ਦਾ, 1/4 ਚਮਚ ਲਾਲ ਮਿਰਚ ਤੇ ਥੋੜਾ ਜਿਹਾ ਨੂਣ ਪਾਵਾਂਗੇ ਆਪਾਂ। ਤੇ ਇਹਦੇ 'ਚ ਪਾਵਾਂਗੇ ਹੁਣ 2 ਚਮਚ ਛੋਟੇ ਵਾਲੇ ਤੇਲ ਦੇ, ਰਿਫਾਈਨਡ ਆਇਲ ਯੂਜ਼ ਕੀਤਾ ਮੈਂ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਛੀ ਤਰ੍ਹਾਂ ਆਪਾਂ ਮਿਲਾ ਲਵਾਂਗੇ। ਉਸ ਤੋਂ ਬਾਅਦ ਮੈਂ ਪਾ ਰਹੀ ਹਾਂ ਇਹਦੇ ਵਿੱਚ 2 ਬੜੇ ਚਮਚ ਦਹੀਂ ਦੇ। ਦਹੀਂ ਨੂੰ ਵੀ ਚੰਗੀ ਤਰ੍ਹਾਂ ਮਿਲਾ ਲਓ। ਇਹ ਆਪਾਂ ਤਿਆਰ ਕਰ ਰਹੇ ਹਾਂ ਬੇਸਣ ਦੀ ਟਿੱਕੀਆਂ ਬਣਾਉਣ ਦਾ ਬੈਟਰ। ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਕੇ ਆਪਾਂ ਗਾੜਾ ਜਿਹਾ ਇੱਕ ਘੋਲ ਤਿਆਰ ਕਰ ਲਵਾਂਗੇ। ਬਹੁਤ ਜ਼ਿਆਦਾ ਪਤਲਾ ਆਪਾਂ ਨੂੰ ਨਹੀਂ ਬਣਾਉਣਾ ਹੈ ਇਹਨੂੰ, ਥੋੜਾ ਜਿਹਾ ਗਾੜਾ ਹੋਣਾ ਚਾਹੀਦਾ ਹੈ। ਬਹੁਤ ਹੀ ਟੇਸਟੀ ਇਹ ਸਬਜ਼ੀ ਬਣਦੀ ਹੈ। ਜੇਕਰ ਘਰੇ ਕੋਈ ਸਬਜ਼ੀ ਨਹੀਂ ਹੁੰਦੀ ਤਾਂ ਆਹ ਰੈਸਪੀ ਇੱਕ ਵਾਰ ਟਰਾਈ ਕਰਕੇ ਦੇਖਿਓ, ਸਭ ਨੂੰ ਬਹੁਤ ਪਸੰਦ ਆਊਗੀ। ਤੇ ਮੈਂ ਹੁਣ ਥੋੜਾ ਜਿਹਾ ਹੋਰ ਪਾਣੀ ਇਹਦੇ ਵਿੱਚ ਪਾਇਆ ਹੈ ਕਿਉਂਕਿ ਬੇਸਣ ਹਲੇ ਥੋੜਾ ਜਿਹਾ ਜ਼ਿਆਦਾ ਗਾੜਾ ਸੀਗਾ। ਇੱਕ ਵਾਰ ਫੇਰ ਤੋਂ ਮਿਕਸ ਕਰ ਲਓ। ਤੇ ਹੁਣ ਪਾਇਆ ਹੈ ਮੈਂ ਇਹਦੇ ਵਿੱਚ ਇੱਕ ਚੁਟਕੀ ਮਿੱਠਾ ਸੋਡੇ ਦਾ। ਮਿੱਠਾ ਸੋਡਾ ਬੇਸਣ ਦੀ ਟਿੱਕੀ ਨੂੰ ਫਲਫੀ ਤੇ ਸੌਫਟ ਬਣਾਊਗਾ। ਤੇ ਹੁਣ ਫੇਰ ਤੋਂ ਇੱਕ ਵਾਰ ਮਿਕਸ ਕਰ ਲਓ। ਤੇ ਹੁਣ ਜਿਹੜਾ ਕੇਕ ਤੇ ਮੈਂ ਗਰੀਸ ਕਰਕੇ ਰੱਖਿਆ ਹੋਇਆ ਸੀ, ਉਹਦੇ ਵਿੱਚ ਸਾਰਾ ਬੈਟਰ ਮੈਂ ਪਾ ਦਿੱਤਾ ਹੈ। ਜੇ ਤੁਸੀਂ ਥਾਲੀ ਯੂਜ਼ ਕਰ ਰਹੇ ਹੋ ਤਾਂ ਥਾਲੀ 'ਚ ਪਾ ਦਿਓ। ਤੇ ਇੱਥੇ ਹੁਣ ਕੜਾਈ ਵਿੱਚ ਹੈ ਮੇਰੇ ਕੋਲ ਨੀਚੇ ਥੋੜਾ ਜਿਹਾ ਪਾਣੀ, ਉਹਦੇ ਵਿੱਚ ਮੈਂ ਕੇਕ ਟਿਨ ਐਵੇਂ ਰੱਖ ਦਿੱਤੀ ਹੈ। ਜਦ ਪਾਣੀ ਰਿੱਝਣ ਲੱਗ ਜਾਵੇ, ਢੱਕ ਕੇ ਆਪਾਂ 10 ਤੋਂ 15 ਮਿੰਟ ਤੱਕ ਪਕਾ ਲਵਾਂਗੇ ਸਟੀਮ 'ਚ। ਤੁਸੀਂ ਜਾਂ ਫਿਰ ਇਹਨੂੰ ਇੱਕ ਚਾਕੂ ਪਾ ਕੇ ਦੇਖ ਸਕਦੇ ਹੋ। ਜੇ ਤਾਂ ਚਾਕੂ ਕਲੀਨ ਇੱਕਦਮ ਸਾਫ਼ ਨਿਕਲਿਆ ਆਵੇ ਤਾਂ ਆਪਣਾ ਜੋ ਆਪਾਂ ਟਿੱਕੀਆਂ ਦਾ ਬਣਾਇਆ ਹੈ, ਇਹ ਬਿਲਕੁਲ ਬਣ ਕੇ ਤਿਆਰ ਹੋ ਗਿਆ ਹੈ। ਜੇ ਨਹੀਂ ਨਿਕਲੇ ਤਾਂ ਫਿਰ ਤੋਂ ਹੋਰ ਥੋੜੀ ਦੇਰ ਸਟੀਮ ਕਰ ਦਿਓ। ਉਸ ਤੋਂ ਬਾਅਦ ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਆਪਾਂ ਇਹਦੇ ਇਸ ਤਰ੍ਹਾਂ ਚੌਕੋਰ ਪੀਸਸ ਕੱਟ ਲਵਾਂਗੇ। ਇਹ ਇੱਕ ਤਰ੍ਹਾਂ ਦੀ ਉਹ ਰੈਸਪੀ ਹੋ ਜਾਂਦੀ ਹੈ ਜਿੱਕਣ ਆਪਾਂ ਪਨੀਰ ਨੂੰ ਆਪਾਂ ਬਣਾਈਏ, ਤੇ ਇਹ ਵੀ ਉਵੇਂ ਹੀ ਬਹੁਤ ਸਵਾਦ ਸਬਜ਼ੀ ਬਣਦੀ ਹੈ। ਟਰਾਈ ਜ਼ਰੂਰ ਕਰਿਓ ਇੱਕ ਵਾਰ। ਤੇ ਹੁਣ ਮੈਂ ਥੋੜਾ ਜਿਹਾ ਇੱਕ ਪੈਨ ਵਿੱਚ ਥੋੜਾ ਜਿਹਾ ਤੇਲ ਪਾਇਆ ਹੈ, ਉਹਦੇ ਵਿੱਚ ਆਹ ਟਿੱਕੀਆਂ ਆਪਾਂ ਰੱਖ ਕੇ 2-3 ਵਾਰ ਉਲਟ ਪਲਟ ਕਰਦੇ ਹੋਏ ਇਹਨਾਂ ਨੂੰ ਬਰਾਊਨ ਕਲਰ ਦਾ ਸੇਕ ਲਵਾਂਗੇ। ਤਾਂ ਜਦ ਇੱਕ ਸਾਈਡ ਹੋ ਜਾਵੇ ਤਾਂ ਇਹਨੂੰ ਫਿਰ ਆਪਾਂ ਪਲਟ ਕੇ ਦੂਸਰੀ ਸਾਈਡ ਵੀ ਸੇਕ ਲਵਾਂਗੇ।
ਇੱਥੇ ਹੀਟ ਤੁਸੀਂ ਮੀਡੀਅਮ ਟੂ ਲੋ ਰੱਖਿਓ, ਜ਼ਿਆਦਾ ਹਾਈ ਨਾ ਕਰਿਓ। ਤੇ ਦੇਖੋ, ਹੁਣ ਬਹੁਤ ਚੰਗੀ ਤਰ੍ਹਾਂ ਮੈਂ ਸਾਰੀਆਂ ਟਿੱਕੀਆਂ ਨੂੰ ਸੇਕ ਲਿੱਤਾ ਹੈ। ਤੇ ਹੁਣ ਕਰਦੇ ਹਾਂ ਆਪਾਂ ਤਰੀ ਦੀ ਤਿਆਰੀ। ਇੱਕ ਮਿਕਸਰ ਜਾਰ ਲਓ, ਉਹਦੇ ਵਿੱਚ ਪਾਓ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਟੇ ਹੋਏ, ਥੋੜਾ ਜਿਹਾ ਅਦਰਕ ਆ, ਥੋੜਾ ਜਿਹਾ ਲਸਣ ਪਾਇਆ ਹੈ ਹੁਣ ਮੈਂ। ਹੁਣ ਇਹਦੇ ਵਿੱਚ ਪਾਓ ਇੱਕ ਜਾਂ ਦੋ ਹਰੀ ਮਿਰਚ, ਇਸ ਤੋਂ ਚੰਗੀ ਤਰ੍ਹਾਂ ਪੀਸ ਲਓ। ਹੁਣ ਕੜਾਹੀ 'ਚ ਤੇਲ ਗਰਮ ਕਰੋ, ਪਾਓ ਉਹਦੇ ਜ਼ੀਰਾ, ਥੋੜੀ ਜਿਹੀ ਹਿੰਗ, ਥੋੜੀ ਜਿਹੀ ਕਸੂਰੀ ਮੇਥੀ ਵੀ ਮੈਂ ਪਾਈ ਹੁਣ ਪਹਿਲਾਂ। ਇਹ ਇਸ ਤਰ੍ਹਾਂ ਪਾਉਣੇ ਤੇ ਬਹੁਤ ਵਧੀਆ ਟੇਸਟ ਦਿੰਦੀ ਹੈ ਕਸੂਰੀ ਮੇਥੀ। ਤੇ ਜਿਹੜਾ ਹੁਣ ਆਪਾਂ ਪਿਆਜ਼ ਦਾ ਮਸਾਲਾ ਤਿਆਰ ਕਰਕੇ ਰੱਖਿਆ ਸੀ, ਉਹ ਪਾਤਾ ਮੈਂ ਵਿੱਚ ਇਹਦੇ, ਥੋੜਾ ਜਿਹਾ ਨਾਲ ਪਾਣੀ ਵੀ ਪਾਇਆ ਹੈ, ਮਿਕਸਰ ਜਾਰ ਨੂੰ ਹੀ ਪਾਣੀ ਪਾ ਕੇ ਧੋ ਕੇ ਥੋੜਾ ਜਿਹਾ। ਤੇ ਹੁਣ ਪਾਇਆ ਧਨੀਆ ਪਾਊਡਰ 1 ਚਮਚ, ਅੱਧਾ ਚਮਚ ਹਲਦੀ ਪਾਈ ਹੈ ਤੇ ਇੱਥੇ ਪਾਇਆ ਮੈਂ ਗਰਮ ਮਸਾਲਾ ਅੱਧਾ ਚਮਚ ਔਰ ਅੱਧਾ ਚਮਚ ਪਾਈ ਹੈ ਰੰਗ ਵਾਲੀ ਲਾਲ ਮਿਰਚ ਤੇ ਥੋੜਾ ਜਿਹਾ ਨੂਣ ਟੇਸਟ ਦੇ ਅਕੋਰਡਿੰਗ ਪਾਇਆ ਹੈ। ਤੇ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਲਓ। ਹੁਣ ਇਸ ਤੋਂ ਬਾਅਦ ਆਪਾਂ ਢੱਕ ਕੇ ਪਕਾਵਾਂਗੇ ਜਦ ਤੱਕ ਮਸਾਲਾ ਤੇਲ ਨਹੀਂ ਛੱਡ ਦਿੰਦਾ ਔਰ ਅੱਛੀ ਤਰ੍ਹਾਂ ਭੁੱਜ ਨਹੀਂ ਜਾਂਦਾ। ਤੇ ਦੇਖੋ, ਹੁਣ ਆਪਣਾ ਮਸਾਲਾ ਬਹੁਤ ਅੱਛੀ ਤਰ੍ਹਾਂ ਭੁੱਜ ਚੁੱਕਿਆ ਹੈ। ਤੇ ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਇੱਕ ਕੌਲੀ ਫੇਟਿਆ ਹੋਇਆ ਦਹੀਂ। ਜੇ ਤੁਸੀਂ ਦਹੀਂ ਨਹੀਂ ਯੂਜ਼ ਕਰਨਾ ਚਾਹੁੰਦੇ ਤਾਂ ਇੱਥੇ ਤੁਸੀਂ ਦੋ ਕੱਚੇ ਟਮਾਟਰ ਦੀ ਪਿਊਰੀ ਪਾ ਲਓ। ਤੇ ਮੈਂ ਹੁਣ ਚੰਗੀ ਤਰ੍ਹਾਂ ਮਿਲਾ ਲਿਆ, ਥੋੜਾ ਜਿਹਾ ਪਾਣੀ ਹੋਰ ਪਾਇਆ ਹੈ। ਉਸ ਤੋਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ, ਲਗਾਤਾਰ ਚਲਾਉਂਦੇ ਰਹੋ, ਨਹੀਂ ਤਾਂ ਦਹੀਂ ਫਟ ਸਕਦਾ ਹੈ। ਤੇ ਹੁਣ ਮੈਂ ਪਾਇਆ ਹੈ ਇਹਦੇ ਵਿੱਚ ਅੱਧੀ ਕੌਲੀ ਉਬਲੇ ਹੋਏ ਮਟਰ। ਤੇ ਉਸ ਤੋਂ ਬਾਅਦ ਜੋ ਆਪਾਂ ਟਿੱਕੀਆਂ ਆਪਾਂ ਫਰਾਈ ਕਰਕੇ ਰੱਖੀਆਂ ਸੀ, ਉਹ ਪਾਤੀਆਂ ਮੈਂ। ਤੇ ਹੁਣ ਆਪਾਂ ਥੋੜੀ ਦੇਰ ਦੇ ਲਈ ਇਹਨਾਂ ਨੂੰ ਜਦ ਇੱਕ ਉਬਾਲੀ ਆ ਜਾਵੇ, ਢੱਕ ਕੇ ਥੋੜੀ ਦੇਰ ਦੇ ਲਈ ਆਪਾਂ ਪਕਾ ਲਵਾਂਗੇ ਤਾਂ ਕਿ ਸਾਰੇ ਮਸਾਲੇ ਟਿੱਕੀਆਂ ਵਿੱਚ, ਮਟਰਾਂ ਵਿੱਚ ਸਾਰੇ ਮਿਕਸ ਹੋ ਜਾਣ। ਤੇ ਦੇਖੋ, ਬਹੁਤ ਹੀ ਵਧੀਆ ਟੇਸਟੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਰੋਟੀ ਦੇ ਨਾਲ, ਚਾਵਲ ਦੇ ਨਾਲ ਸਰਵ ਕਰੋ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਮਟਰ ਪਨੀਰ ਤਾਂ ਆਪਾਂ ਖਾਂਦੇ ਹੀ ਰਹਿੰਦੇ ਹਾਂ ਤੇ ਇਸ ਤਰ੍ਹਾਂ ਦੀ ਵੀ ਰੈਸਪੀ ਕਦੇ ਤੁਸੀਂ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਲੱਗੂਗੀ, ਸਭ ਨੂੰ ਬਹੁਤ ਪਸੰਦ ਆਊਗੀ। ਜੇ ਵੀਡੀਓ ਵਧੀਆ ਲੱਗਿਆ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।